ਦੋਸਤੋ, ਲਗਾਤਾਰ ਸ਼ਹਿਰ ਦੇ ਵਿੱਚ ਆਵਾਰਾ ਪਸ਼ੂਆਂ ਕਰਕੇ ਹਾਦਸੇ ਹੋ ਰਹੇ ਹੈ ਤੇ ਅੱਜ ਇੱਕ ਕੀਮਤੀ ਜਾਨ ਹੋਰ ਆਵਾਰਾ ਪਸ਼ੂ ਦੀ ਟੱਕਰ ਨਾਲ ਚਲੀ ਗਈ ਹੈ। ਸ਼ਿਵ ਸ਼ਾਕਿਆ ਨਗਰ ਦਾ ਵਿਅਕਤੀ, ਜਿਹੜਾ ਮਜ਼ਦੂਰੀ ਕਰਦਾ ਸੀ, ਗਰੀਬ ਪਰਿਵਾਰ ਦਾ ਸੀਗਾ, ਦੋ ਬੱਚੇ ਸੀਗੇ ਇਸ ਦੇ, ਆਵਾਰਾ ਪਸ਼ੂ ਕਰਕੇ ਜਿਹੜੀ ਇਸ ਦੀ ਉਹਦੀ ਜਾਨ ਚਲੀ ਗਈ ਹੈ। ਬਾਕੀ ਜਾਣਕਾਰੀ ਆਪਾਂ ਸਮਾਜ ਸੇਵੀ ਸੰਸਥਾ ਨਰ ਸੇਵਾ ਨਾਰਾਇਣ ਸੇਵਾ ਦੇ ਪ੍ਰਧਾਨ ਰਾਜੂ ਚਰਾਇਆ ਜੀ ਤੇ ਉਹਨਾਂ ਦੇ ਫੈਮਿਲੀ ਮੈਂਬਰ ਤੋਂ ਲਵਾਂਗੇ, ਕਿਸ ਤਰ੍ਹਾਂ ਹਾਦਸਾ ਹੋਇਆ ਤੇ ਕਿਵੇਂ ਇਹ ਜਾਨ ਗਈ। ਲਗਾਤਾਰ ਹਾਦਸੇ ਹੋ ਰਹੇ ਹੈ ਆਵਾਰਾ ਪਸ਼ੂਆਂ ਕਰਕੇ, ਕੀ ਕਹਿਣਾ ਚਾਹੋਗੇ? ਅੱਜ ਵੀ ਇੱਕ ਗਰੀਬ ਪਰਿਵਾਰ, ਮਜ਼ਦੂਰ ਹੈ ਜਿਹੜੀ, ਉਹਦੀ ਡੈਥ ਹੋਈ।
ਇਹ ਨਗਰ ਨਿਗਮ ਦੇ ਅੰਡਰ ਹੈ। ਆਪਾਂ ਬਾਰ-ਬਾਰ ਇਹ ਮਤਲਬ ਪ੍ਰਸ਼ਾਸਨ ਨੂੰ ਪ੍ਰਾਰਥਨਾ ਕਰ ਚੁੱਕੇ ਹਾਂ। ਉਹ ਵੀ ਕਹਿੰਦੇ ਅਸੀਂ ਉਪਰਾਲੇ ਕਰ ਰਹੇ ਹਾਂ, ਲੇਕਿਨ ਇੱਥੇ ਇੰਨੀ ਕੁ ਸੰਖਿਆ ਹੈ ਜਿਹੜੇ ਲਾਚਾਰ ਪਸ਼ੂ ਸੜਕਾਂ ਤੇ ਆਮ ਘੁੰਮ ਰਹੇ ਨੇ ਔਰ ਬਾਈਪਾਸਾਂ ਤੇ ਨੇ। ਬੜੀ ਵੱਡੀ ਦਿੱਕਤ ਹੈ, ਬੜੀ ਵੱਡੀ ਪਰੇਸ਼ਾਨੀ ਹੈ। ਇਹਦਾ ਹੱਲ ਤਾਂ ਪ੍ਰਸ਼ਾਸਨ ਕੋਲ ਹੈ, ਸਮਾਜ ਸੰਸਥਾਵਾਂ ਤਾਂ ਨਹੀਂ ਕਰ ਸਕਣਗੀਆਂ, ਕਿਉਂਕਿ ਪ੍ਰਸ਼ਾਸਨ ਹੀ ਕਰ ਸਕਦਾ ਹੈ ਔਰ ਪ੍ਰਸ਼ਾਸਨ ਨੂੰ ਜਲਦੀ ਤੋਂ ਜਲਦੀ ਕਰਨਾ ਚਾਹੀਦਾ ਹੈ ਵੀ ਜਿਹੜੀਆਂ ਹੋਰ ਆਉਣ ਵਾਲੀਆਂ ਮੌਤਾਂ ਜਾਂ ਆਉਣ ਵਾਲੇ ਐਕਸੀਡੈਂਟ ਉਹ ਨਾ ਹੋ ਸਕਣ। ਬੜੀ ਪਰੇਸ਼ਾਨੀ ਹੈ। ਇਹਦੇ ਵਾਸਤੇ ਅਸੀਂ ਤਾਂ ਅਪੀਲ ਕਰ ਸਕਦੇ ਹਾਂ ਡੀਸੀ ਮੈਡਮ ਨੂੰ, ਇਹਦੇ ਪੂਰੀ ਤੌਰ ਤੇ ਇਹਦੇ ਤੇ ਮਤਲਬ ਇਹਨਾਂ ਨੂੰ ਦੁਬਾਰਾ ਫਿਰ ਪਕੜਨ ਦਾ ਇੱਕ ਅਭਿਆਨ ਸ਼ੁਰੂ ਕੀਤਾ ਜਾਵੇ ਔਰ ਜਿਹੜੇ ਮੇਨ ਹਾਈਵੇ ਨੇ, ਜਿੱਥੇ ਜ਼ਿਆਦਾ ਐਕਸੀਡੈਂਟ ਹੁੰਦੇ, ਉੱਥੋਂ ਪਹਿਲਾਂ ਪਕੜੇ ਜਾਣ।
क्या आपका जी?
मेरा नाम सुमेर सिंह है।
सुमेर जी, आपके भाई का क्या नाम था और कैसे हुआ हादसा, कब हुआ?
इनका नाम रोशन लाल था। ये काम से घर पे जा रहे थे घर शाम को, तो पीछे से घोड़े ने टक्कर मारी है।
कब की बात है ये?
ये जी 5 तारीख बुधवार की बात।
बुधवार।
हाँ जी, पिछले बुधवार।
कितनी उम्र कितनी है, कितने बच्चे थे?
इनके दो बच्चे हैं, एक बेटी है 18 साल की और एक बेटा है 10-11 साल का।
उनके पिता का क्या नाम है?
श्री बिशन दयाल जी।
रहते कहाँ हैं?
इसी शाक्य नगर में।
क्या कार्रवाई की जा रही है? कोई मुआवजे की मांग की है सरकार से?
हाँ जी, का गरीब परिवार है जी, कोई सरकार की तरफ से इनको कोई सहायता मिल जाए, बच्चों का कोई पालन पोषण, पढ़ाई वगैरह हो जाए, यही मांग कर रहे हैं हम तो।
नहीं, हादसा मतलब जैसे कोई कुछ लड़ रहे थे आवारा पशु, कैसे?
नहीं जी, ये तो घर पे जा रहे थे, पीछे से आके टक्कर मारी है।
कहाँ हुआ, कहाँ है हादसा?
ये घर के पास में शाक्य नगर में।
शाक्य नगर में। नित नए हादसे हो रहे हैं।
हाँ जी, हाँ जी।
आवारा पशुओं से।
हाँ जी, बहुत आवारे पशु हैं, बहुत ज़्यादा हुए पड़े हैं हमारे तो। कोई ना कोई नया हादसा होता है रोज।
कोई मांग करोगे आप?
मांग तो यही कर रहे हैं, वैसे प्रशासन हमारे कोई सहायता दे बच्चों को, परिवार को। गरीब, बहुत ज़्यादा गरीब परिवार है, मजदूरी करते हैं।
क्या काम क्या करते हैं?
ये मजदूरी करते थे।
मेहनत मजदूरी?
हाँ जी।
कहाँ पे?
बस कहीं जहाँ मिल गया कहीं चले जाते हैं। हाँ।
ਕੀ ਨਾਮ ਹੈ ਤੁਹਾਡਾ ਤੇ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾ ਰਹੀ ਹੈ? ਕਿਹੜੇ ਬੰਦੇ ਦੀ ਡੈਥ ਹੋਈ ਹੈ?
ਇਹ ਐਸਆਈ ਵਿਨੋਦ ਕੁਮਾਰ, ਥਾਣਾ ਸਿਟੀ 2 ਅਬੋਹਰ ਤੋਂ। ਇਹ ਜਿਹੜਾ ਰੋਸ਼ਨ ਲਾਲ ਪੁੱਤਰ ਬਿਸ਼ਨ ਦਿਆਲ, ਵਾਸੀ ਸਾਖੀ ਨਗਰ ਅਬੋਹਰ, ਜੋ ਮਿਤੀ 5/11/25 ਨੂੰ ਆਪਦੇ ਘਰ ਨੂੰ ਜਾ ਰਿਹਾ ਸੀ ਤੇ ਅਵਾਰਾ ਪਸ਼ੂ ਦੀ ਟੱਕਰ ਮਾਰਨ ਕਰਕੇ ਜੇਰੇ ਇਲਾਜ ਦਾਖਲ ਸੀ। ਪਹਿਲਾਂ ਅਬੋਹਰ ਸੀ, ਬਾਅਦ ਚ ਰੈਫਰ ਕਰਤਾ ਸੀ ਡਾਕਟਰ ਸਾਹਿਬ ਨੇ ਫਰੀਦਕੋਟ ਦਾ। ਇਹ ਸ੍ਰੀ ਗੰਗਾਨਗਰ ਲੈ ਗਏ ਬਸੁੰਧਰਾ ਹਸਪੀਟਲ ਚ ਤੇ ਜਨ ਸੇਵਾ ਦੇ ਹਸਪੀਟਲ ਦੇ ਦੌਰਾਨ ਇਲਾਜ ਰਿਹਾ ਉੱਥੇ। ਦੌਰਾਨ ਇਲਾਜ ਦੀ ਮੌਤ ਹੋ ਗਈ। ਅੱਜ 194 ਬੀਐਨਐਸ ਤਹਿਤ ਕਾਰਵਾਈ ਅਮਲ ਚ ਲਿਆਂਦੀ ਜਾ ਰਹੀ ਹੈ।
ਕਿਹਦੇ ਬਿਆਨਾਂ ਤੇ ਕੀਤੀ ਗਈ?
ਇਹ ਬਿਮਲਾ ਦੇਵੀ ਇਹਨਾਂ ਦੀ ਮਿਸਿਸ ਤੇ ਜੀ।